ਹੁੱਲੜਬਾਜ਼ੀ ਕਰਨ ਵਾਲਿਆਂ ਖਿਲਾਫ ਫਿਰੋਜ਼ਪੁਰ ਪੁਲਿਸ ਸਖਤ ਨਜ਼ਰ ਆ ਰਹੀ ਹੈ। ਦੱਸਦੇ ਕਿ ਫਿਰੋਜ਼ਪੁਰ ਦੀ ਟ੍ਰੈਫਿਕ ਪੁਲਿਸ ਦੇ ਵੱਲੋਂ ਕੁੜੀਆਂ ਦੇ ਸਕੂਲ ਦੇ ਬਾਹਰ ਹੁੱਲੜਬਾਜ਼ੀ ਕਰਨ ਤੇ ਗੇੜੀਆਂ ਮਾਰਨ ਵਾਲਿਆਂ ਨੂੰ ਘੇਰ ਕੇ ਉਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ। Traffic police incharge Firozpur Jaswinder Singh ਨੇ ਦੱਸਿਆ ਕਿ ਸ਼ਹਿਰ ਵਾਸੀਆਂ ਦੀਆਂ ਬਹੁਤ ਸ਼ਿਕਾਇਤਾਂ ਆ ਰਹੀਆਂ ਸਨ ਕਿ ਸਰਕਾਰੀ ਸਕੂਲ ਦੇ ਲੜਕੀਆਂ ਸਕੂਲ ਦੇ ਵਿੱਚ ਜਦ ਦੁਪਹਿਰ ਵੇਲੇ ਛੁੱਟੀ ਹੁੰਦੀ ਹੈ ਉਹਨਾਂ ਨੂੰ, ਤਾਂ ਇੱਥੇ ਹੁੱਲੜਬਾਜ਼ਾਂ ਦੇ ਵੱਲੋਂ ਲੜਕੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ। ਤੇ ਉਹਨਾਂ ਨੇ ਕਿਹਾ ਕਿ ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਸਖਤ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਹੁੱਲੜਬਾਜ਼ੀ ਕਰਨ ਅਤੇ ਟ੍ਰੈਫਿਕ ਰੂਲ ਭੰਗ ਕਰਨ ਵਾਲਿਆਂ ਦੇ ਚਲਾਨ ਤੇ ਜੁਰਮਾਨਾ ਜਿਹੜਾ ਉਹਨਾਂ ਦਾ ਹੋਵੇਗਾ। ਉਹਨਾਂ ਦੱਸਿਆ ਕਿ ਟ੍ਰੈਫਿਕ ਨਿਯਮਾਂ ਨੂੰ ਤੋੜਨ ਤੇ ਚਲਾਨ ਕੀਤੇ ਜਾ ਰਹੇ ਨੇ। ਉੱਥੇ ਹੀ 18 ਸਾਲ ਤੋਂ ਘੱਟ ਨਾਬਾਲਗ ਬੱਚੇ ਜੋ ਵਾਹਨ ਚਲਾ ਰਹੇ ਹਨ, ਉਹਨਾਂ ਨੂੰ ਵੀ ਤਾੜਨਾ ਕੀਤੀ ਗਈ ਹੈ ਤੇ ਉਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨ ਨਹੀਂ ਕੀਤੀ ਉਹਨਾਂ ਨੇ, ਤਾਂ ਬੱਚਿਆਂ ਦੇ ਮਾਪਿਆਂ ਦਾ ਵੀ ਚਲਾਨ ਜਿਹੜਾ ਇਸ ਦੇ ਵਿੱਚ ਹੋਵੇਗਾ।
ਬॉयਜ਼ ਸਕੂਲ ਹੈ, ਲੜਕੀਆਂ ਦਾ ਸਕੂਲ ਹੈ ਔਰ ਲੜਕੀਆਂ ਦੇ ਸਕੂਲ ਨੂੰ ਜਦੋਂ ਛੁੱਟੀ ਹੁੰਦੀ ਹੈ, ਆ ਜਿਹੜੇ ਸਿਰ ਫਿਰੇ ਮੰਡੀਰ ਹੈ, ਇਹ ਬਹੁਤ ਜ਼ਿਆਦੀਆਂ ਇੱਥੇ ਗੇੜੀਆਂ ਲਾਉਂਦੀਆਂ। ਇਹ ਲੜਕੀਆਂ ਨੂੰ ਕਈਆਂ ਤਰ੍ਹਾਂ ਦਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਇਸ ਗੱਲ ਕਰਕੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਬੜੇ ਸਟ੍ਰਿਕਟ ਆਰਡਰ ਨੇ, ਮਾਨਯੋਗ ਡੀਆਈ ਸਾਹਿਬ ਵੱਲੋਂ, ਕਿਤੇ ਵੀ ਕੋਈ ਹੁੱਲੜਬਾਜ਼ ਹੁੱਲੜਬਾਜ਼ੀ ਕਰਦਾ ਹੈ ਜਾਂ ਕੋਈ ਟ੍ਰਿਪ ਰਾਈਡਿੰਗ ਕਰਦਾ ਹੈ, ਕੋਈ ਲੰਡਾ ਮੋਟਰਸਾਈਕਲ ਹੈ, ਵਿਦਆਊਟ ਨੰਬਰ ਪਲੇਟ ਘੁੰਮਦਾ ਹੈ, ਉਹਨਾਂ 'ਤੇ ਸਖਤ ਐਕਸ਼ਨ ਲਿਆ ਜਾਂਦਾ। ਉਸੇ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਆ ਪ੍ਰੈਸ ਕਲੱਬ ਦੇ ਬਾਹਰ ਅਤੇ ਗੌਰਮੈਂਟ ਕਾਲਜ ਦੇ ਬਾਹਰ ਜਿਹੜਾ ਸਕੂਲ ਦੇ ਨਾਕਾ ਲਗਾਇਆ। ਇੱਥੇ ਜਿਹੜੇ ਮੋਟਰਸਾਈਕਲ ਚੈੱਕ ਕਰ ਰਹੇ ਆ, ਚੈੱਕ ਕਰਕੇ ਉਹਨਾਂ 'ਤੇ ਬਣਦੀ ਕਾਰਵਾਈ ਕਰ ਰਹੇ ਹਾਂ।
ਜਿੱਦਾਂ ਹੁਣ ਕਈ ਇੱਥੇ ਬੱਚੇ ਸੀਗੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਘੱਟ ਆ, ਉਹ ਵੀ ਬਾਈਕ ਵਗੈਰਾ ਲਈ ਫਿਰਦੇ ਆ, ਉਹ ਵੀ ਆਉਂਦੇ ਆਉਂਦੇ ਦੇਖੇ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ?
ਪੇਰੈਂਟਸ ਨੂੰ ਇਹ ਕਹਿਣਾ ਚਾਹੁੰਦੇ ਹਾਂ ਮੈਂ ਟ੍ਰੈਫਿਕ ਪੁਲਿਸ ਫਿਰੋਜ਼ਪੁਰ ਵੱਲੋਂ, ਜ਼ਿਲ੍ਹਾ ਪੁਲਿਸ ਫਿਰੋਜ਼ਪੁਰ ਵੱਲੋਂ ਕਿ 18 ਸਾਲ ਤੋਂ ਘੱਟ ਬੱਚਿਆਂ ਨੂੰ ਜਿਹੜਾ ਵਹੀਕਲ ਨਾ ਦਿਓ। ਇਹਦੇ ਬਾਰੇ ਅਸੀਂ ਬੜਾ ਸੈਮੀਨਾਰ ਲਾ ਕੇ ਪਬਲਿਕ ਪਲੇਸ ਵਾਲੀਆਂ ਥਾਵਾਂ 'ਤੇ ਦੱਸ ਚੁੱਕੇ ਲੋਕਾਂ ਨੂੰ ਕਿ ਇਹ ਗੈਰ ਕਾਨੂੰਨੀ ਹੈ। ਜੇਕਰ ਬੱਚਾ 18 ਸਾਲ ਤੋਂ ਘੱਟ ਕੋਈ ਵਹੀਕਲ ਪਾਉਂਦਾ ਚਲਾਉਂਦਾ ਪਾਇਆ ਜਾਂਦਾ ਤੇ ਉਹਦੇ ਮਾਤਾ ਪਿਤਾ ਦੇ ਵਿਰੁੱਧ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਇਹ ਜਿਹੜੇ 18 ਸਾਲ ਤੋਂ ਘੱਟ ਉਮਰ ਦੇ ਬੱਚੇ, ਇਹਨਾਂ ਨੂੰ ਵਹੀਕਲ ਨਾ ਦਿੱਤਾ ਜਾਵੇ। ਜਿਹੜੇ ਬੱਚੇ ਅਸੀਂ ਰੋਕੇ ਆ, ਇਹਨਾਂ ਦੀ ਅਸੀਂ ਵੈਰੀਫਾਈ ਕਰ ਰਹੇ ਹਾਂ, ਡਾਕੂਮੈਂਟ ਕਰ ਰਹੇ ਹਾਂ ਔਰ ਇਹਨਾਂ ਦੇ ਪਰਿਵਾਰ ਤੋਂ ਵੈਰੀਫਾਈ, ਇਹਨਾਂ ਦੇ ਆਧਾਰ ਕਾਰਡ ਵੈਰੀਫਾਈ ਕਰਕੇ ਇਹਨਾਂ 'ਤੇ ਬਣਦੀ ਕਾਰਵਾਈ।
ਦੱਸ ਦਈਏ ਕਿ ਫਿਰੋਜ਼ਪੁਰ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਕੁੜੀਆਂ ਦੇ ਸਕੂਲ ਦੇ ਬਾਹਰ ਟ੍ਰੈਫਿਕ ਪੁਲਿਸ ਨੇ ਹੁੱਲੜਬਾਜ਼ੀ ਕਰਨ ਵਾਲਿਆਂ ਨੂੰ ਘੇਰਿਆ ਹੈ। ਹੁੱਲੜਬਾਜ਼ੀ ਕਰਨ ਵਾਲਿਆਂ ਖਿਲਾਫ ਪੰਜਾਬ ਪੁਲਿਸ ਜਿਹੜੀ ਉਹ ਸਖਤੀ ਵਰਤ ਰਹੀ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਸ਼ਹਿਰ ਵਾਸੀਆਂ ਦੀਆਂ ਬਹੁਤ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਨੇ ਇਸ ਦੇ ਵਿੱਚ ਆ ਰਹੀਆਂ ਸੀਗੀਆਂ ਕਿ ਸਰਕਾਰੀ ਲੜਕੀਆਂ, ਦੱਸ ਦਈਏ ਕਿ ਸਰਕਾਰੀ ਸਕੂਲ ਦੀਆਂ ਲੜਕੀਆਂ ਜਦ ਦੁਪਹਿਰ ਵੇਲੇ ਛੁੱਟੀ ਤੇ ਵਾਪਸ ਆਉਂਦੀਆਂ ਨੇ ਤੇ ਹੁੱਲੜਬਾਜ਼ਾਂ ਦੇ ਵੱਲੋਂ ਲੜਕੀਆਂ ਨੂੰ ਪਰੇਸ਼ਾਨ ਕੀਤਾ ਜਾਂਦਾ, ਜਿਸ ਨੂੰ ਵੇਖਦੇ ਹੋਏ ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਸਖਤ ਹਦਾਇਤਾਂ ਜਿਹੜੀਆਂ ਜਾਰੀ ਕੀਤੀਆਂ ਗਈਆਂ ਤੇ ਉੱਥੇ ਹੀ ਹੁੱਲੜਬਾਜ਼ੀ ਕਰਨ ਅਤੇ ਟ੍ਰੈਫਿਕ ਰੂਲ ਭੰਗ ਕਰਨ ਵਾਲਿਆਂ ਦੇ ਚਲਾਨ ਤੇ ਜੁਰਮਾਨਾ ਜਿਹੜਾ ਕੀਤਾ ਗਿਆ।